ਅੱਜ ਆਪਾਂ ਤੁਹਾਡੇ ਲਈ ਐਸੀਆਂ ਆਈਟਮਾਂ ਲੈ ਕੇ ਆਏ ਨੇ ਜੀ, ਐਸੀਆਂ ਆਈਟਮਾਂ ਕਿ ਤੁਸੀਂ ਹੈਰਾਨ ਰਹਿ ਜਾਓਗੇ ਵੀ ਵੀਰਾ ਇੰਨੀਆਂ ਸਸਤੀਆਂ ਆਈਟਮਾਂ ਕਿਵੇਂ ਵੇਚ ਰਿਹਾ ਹੈ। ਔਰ ਜਿਹੜੇ ਭੈਣਾਂ ਨੇ, ਆਪਣੀਆਂ ਭੈਣਾਂ ਨੇ ਘਰੇ ਬੁਟੀਕ ਕਰੀਆਂ ਬੈਠੀਆਂ ਨੇ ਔਰ ਦੁਕਾਨਦਾਰ ਵੀਰਾਂ ਲਈ ਇੰਨੇ ਪੜਤੇ ਵਾਲੇ ਸੌਦੇ ਲੈ ਕੇ ਆਇਆ, ਮੇਰੀ ਗਾਰੰਟੀ ਹੈ ਤੁਸੀਂ ਪੂਰੇ ਆਨਲਾਈਨ ਰੇਟ ਜਿਹਦੇ ਮਰਜ਼ੀ ਚੈੱਕ ਕਰ ਲਿਓ, ਜਿਹਦੇ ਮਰਜ਼ੀ। ਮੇਰਾ ਖੁੱਲਾ ਸੱਦਾ, ਖੁੱਲਾ ਚੈਲੰਜ ਹੈ, ਠੀਕ ਹੈ ਜੀ। ਜੇ ਤੁਹਾਨੂੰ ਇਹ ਰੇਟਾਂ 'ਚ ਮਾਲ ਮਿਲ ਜਾਵੇ, ਜੋ ਕਹੋ ਉਹ ਕਰੂੰ। ਆਹ ਦੇਖੋ ਜੀ, ਬਿਨਾਂ ਦੁਪੱਟੇ ਤੋਂ, ਠੀਕ ਹੈ ਜੀ, ਬਿਨਾਂ ਦੁਪੱਟੇ ਤੋਂ ਸੂਟ, ਰੇਟ ਇੱਕ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਜੇ ਹੋਲਸੇਲ 'ਚ ਲੈਣਾ ਕਿਸੇ ਭੈਣ ਭਾਈ ਨੇ, ਹੋਰ ਥੋੜਾ ਬਹੁਤ ਮਾਣ ਤਾਣ ਕਰ ਦੂੰਗਾ ਜਿਹਨੇ ਹੋਲਸੇਲ 'ਚ ਲੈਣਾ ਹੈ, ਠੀਕ ਹੈ ਜੀ। ਇੱਕ ਸੌ ਨੜਿੰਨਵੇਂ ਰੁਪਏ ਦਾ ਸੂਟ ਬਿਨਾਂ ਦੁਪੱਟੇ ਤੋਂ, ਠੀਕ ਹੈ ਜੀ। ਕੱਪੜਾ ਪੂਰਾ ਹੋਊਗਾ ਇੱਕ ਸੌ ਨੜਿੰਨਵੇਂ ਰੁਪਏ ਦਾ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨੇ ਕਹੋ ਓਨੇ, ਠੀਕ ਹੈ ਜੀ। ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਸਿਰਫ ਔਰ ਸਿਰਫ ਇੱਕ ਸੌ ਨੜਿੰਨਵੇਂ ਰੁਪਏ। ਹਰ ਆਈਟਮ ਦਿਖਾਊਂਗਾ, ਠੀਕ ਹੈ ਜੀ। ਆਹ ਦੇਖੋ ਜੀ, ਆਹ ਲਓ, ਦੇਖੋ ਪੂਰਾ ਟੌਪ ਦਾ ਡਿਜ਼ਾਈਨ ਹੈ, ਸਿਰਫ ਔਰ ਸਿਰਫ ਇੱਕ ਸੌ ਨੜਿੰਨਵੇਂ ਰੁਪਏ ਵਿੱਚ। ਮਾਲ ਜਿੰਨਾ ਕਹੋ ਓਨਾ ਮਿਲ ਜੂ। ਕਰਨਾ ਕੀ ਹੈ? ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ ਔਰ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰਨਾ ਹੈ। ਇੱਕ ਸੌ ਨੜਿੰਨਵੇਂ ਰੁਪਏ ਵਿੱਚ ਵਾਧੂ ਆਫਰਾਂ, ਠੀਕ ਹੈ, ਵਾਧੂ ਵੈਰਾਈਟੀ, ਇੱਕ ਸੌ ਨੜਿੰਨਵੇਂ ਰੁਪਏ, ਠੀਕ ਹੈ। ਪਰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ ਜੀ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ। ਜਿੱਦਾਂ ਕਿ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਦੁਪੱਟੇ ਵਾਲਾ, ਕੱਪੜਾ ਪੰਜ ਨਹੀਂ ਛੇ ਮੀਟਰ ਹੋਊਗਾ, ਸਾਟਨ ਸਿਲਕ ਹੋਊ, ਸ਼ਿਫੋਨ ਸਿਲਕ ਹੋਊ, ਠੀਕ ਹੈ ਜੀ, ਕ੍ਰਸ਼ ਸ਼ਿਮਰ ਹੋਊ, ਦੋ ਤਿੰਨ ਆਈਟਮਾਂ ਮਿਕਸ ਹੋਣਗੀਆਂ। ਰੇਟ ਰਹਿਣਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ, ਠੀਕ ਹੈ ਜੀ। ਰੇਟ ਰੂ ਢਾਈ ਸੌ ਰੁਪਿਆ, ਫਾਈਨਲ ਰੇਟ ਢਾਈ ਸੌ। ਦੁਪੱਟੇ ਉੱਤੇ ਲੈਸ, ਦੁਪੱਟਾ ਪੂਰਾ, ਰੇਟ ਕਿੰਨਾ? ਢਾਈ ਸੌ। ਕੱਪੜਾ ਪੂਰਾ ਪੰਜ ਨਹੀਂ ਹੋਣਾ, ਪੂਰਾ ਛੇ ਮੀਟਰ ਹੋਊਗਾ, ਇੰਨੀ ਮੇਰੀ ਗਾਰੰਟੀ ਹੈ, ਠੀਕ ਹੈ ਜੀ। ਕੱਪੜਾ ਪੂਰਾ, ਆ ਦੇਖੋ ਡਿਜ਼ਾਈਨ ਬਹੁਤ ਨੇ ਇਹਦੇ ਚ, ਛੇ ਛੇ ਮੀਟਰ ਦਾ ਕੱਪੜਾ ਦੇਖੋ, ਠੀਕ ਹੈ ਜੀ, ਛੇ ਛੇ ਮੀਟਰ ਦਾ ਕੱਪੜਾ। ਆ ਦੇਖੋ ਜੀ, ਮਾਲ ਜਿੰਨਾ ਕਹੋ ਓਨਾ ਮਿਲ ਜੂ, ਪਰ ਆਉਣਾ ਕਿੱਥੇ ਹੈ? Mandi Ahmedgarh Anam Cloth house ਵਾਲਿਆਂ ਦੇ, ਠੀਕ ਹੈ ਜੀ। ਆਉਣਾ ਕਿੱਥੇ ਹੈ? Mandi Ahmedgarh Anam Cloth house. ਆ ਦੇਖੋ, ਆ ਦੇਖੋ ਜੀ, ਠੀਕ ਹੈ। ਆ ਦੇਖੋ ਪੂਰਾ ਇਹਦੇ ਨਾਲ ਦੁਪੱਟਾ ਵੀ ਹੈ ਜੀ। ਆ ਦੇਖੋ ਪੂਰਾ ਟੌਪ ਦਾ ਡਿਜ਼ਾਈਨ ਹੈ, ਠੀਕ ਹੈ ਜੀ। ਮਾਲ ਵਾਧੂ ਮਿਲ ਜੂ, ਜਿੰਨਾ ਕਹੋ ਓਨਾ, ਡਿਜ਼ਾਈਨ ਕਲਰ ਬਹੁਤ ਪਏ ਨੇ, ਠੀਕ ਹੈ ਜੀ। ਹੁਣ ਆਪਾਂ ਇਹ ਤੋਂ ਬਾਅਦ ਤੁਹਾਨੂੰ ਦੂਸਰੇ ਨੈਕਸਟ ਵੈਰਾਈਟੀ ਦਿਖਾਉਣੇ ਆ। ਆ ਦੇਖੋ, ਹੁਣ ਆਪਾਂ ਤੁਹਾਡੇ ਲਈ ਦੁਪੱਟੇ ਵਰਕ ਵਾਲਾ ਸੂਟ ਲੈ ਕੇ ਆਏ। ਪੂਰਾ ਪੈਨਲ ਵਰਕ ਹੈ, ਦੇਖੋ ਪੂਰਾ ਹੈਵੀ ਵਰਕ ਹੈ, ਡਿਜ਼ਾਈਨ ਬੁਟੀਕ ਵਾਲਾ ਪੀਸ ਹੈ, ਠੀਕ ਹੈ ਜੀ। ਆ ਦੇਖੋ ਦੁਪੱਟੇ ਉੱਤੇ ਵਰਕ ਹੈ ਪੂਰਾ ਹੈਵੀ। ਰੇਟ ਕੀ ਲੈ ਕੇ ਆਏ? ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ, ਠੀਕ ਹੈ। ਪੂਰਾ ਖੁੱਲਾ ਢੁੱਲਾ ਦੁਪੱਟਾ ਆਊਗਾ, ਰੇਟ ਰਹਿਣਾ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ। ਡਿਜ਼ਾਈਨ ਕਲਰ ਇਹਦੇ ਚ ਅਲੱਗ ਅਲੱਗ ਹੋਣਗੇ, ਠੀਕ ਹੈ। ਮੈਂ ਪਹਿਲਾਂ ਦੱਸਦਾ, ਡਿਜ਼ਾਈਨ ਕਲਰ ਇੱਕ ਨਹੀਂ ਹੋਣਾ, ਕਈ ਡਿਜ਼ਾਈਨ ਕਲਰ ਹੋਣਗੇ। ਰੇਟ ਰਹੂਗਾ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਪੂਰਾ ਟੌਪ ਦਾ ਡਿਜ਼ਾਈਨ ਹੈ, ਦੁਪੱਟੇ ਉੱਤੇ ਵਰਕ ਹੈ, ਰੇਟ ਰੂ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਮਾਲ ਬਹੁਤ ਮਿਲ ਜੂ, ਜਿੰਨਾ ਕਹੋ ਉਨਾ, ਪਰ ਕਰਨਾ ਕੀ ਹੈ? ਵੀਡੀਓ ਨੂੰ ਸ਼ੇਅਰ ਕਰਨਾ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਮਾਲ ਜਿੰਨਾ ਕਹੋ ਉਨਾ, ਠੀਕ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹੁਣ ਤੁਹਾਨੂੰ ਨੈਕਸਟ ਵੈਰਾਈਟੀ ਤੋਂ ਬਾਅਦ ਹੋਰ ਦਿਖਾਉਣੇ ਆ ਆਪਾਂ। ਦੇਖੋ, ਪੂਰਾ ਹੈਵੀ ਹੈਂਡ ਵਰਕ ਵਾਲਾ ਡਿਜ਼ਾਈਨ ਹੈ ਜੀ। ਹੈਂਡ ਵਰਕ ਦਾ ਡਿਜ਼ਾਈਨ ਹੈ, ਪੂਰਾ ਹੈਵੀ ਹੈਂਡ ਵਰਕ। ਰੇਟ ਰਹੂਗਾ ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ। ਦੁਪੱਟੇ ਉੱਤੇ ਲੈਸ, ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ। ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਜਿੰਨੇ ਕਹੋ ਉਨੇ। ਠੀਕ ਹੈ ਜੀ। ਰੇਟਾਂ ਦੀ ਚੈਲੰਜ ਨਾਲ ਗਾਰੰਟੀ। ਆਹ ਬਰਬਰੀ ਸਿਲਕ ਦੇਖੋ ਜੀ, ਬਰਬਰੀ ਬਹੁਤ ਜ਼ਿਆਦਾ ਚੱਲ ਰਹੀ ਹੈ। ਪੰਜ ਮੀਟਰ ਕੱਪੜਾ ਆਊਗਾ ਪੂਰਾ, ਇੰਨਾ ਮੇਰੀ ਗਾਰੰਟੀ ਹੈ। ਠੀਕ ਹੈ ਜੀ। ਰੇਟ ਕੀ ਰਹਿਣਾ? ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ। ਠੀਕ ਹੈ। ਨਾਲ ਦੁਪੱਟਾ, ਆ ਦੇਖੋ, ਨਾਲ ਦੁਪੱਟਾ, ਤਿੰਨ ਸੌ ਨੜਿੰਨਵੇਂ ਰੁਪਏ ਰੇਟ। ਠੀਕ ਹੈ। ਕਰਨਾ ਕੀ ਹੈ? ਵੀਡੀਓ ਨੂੰ ਸ਼ੇਅਰ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਆ ਦੇਖੋ, ਰੇਟ ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ। ਜਿਹਨੇ ਆਨਲਾਈਨ ਮੰਗਾਉਣਾ ਹੈ, ਆਨਲਾਈਨ ਵੀ ਮੰਗਾ ਸਕਦਾ ਹੈ। ਠੀਕ ਹੈ। ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ। ਆ ਦੇਖੋ ਜੀ, ਡਿਜ਼ਾਈਨ ਕਲਰ ਬਹੁਤ ਜ਼ਬਰਦਸਤ ਹੈ। ਆ ਵੀ ਦੇਖੋ, ਬਹੁਤ ਜ਼ਬਰਦਸਤ ਬਰਬਰੀ ਦੇ ਉੱਤੇ, ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦੇ ਵਿੱਚ। ਆ ਦੇਖੋ, ਪੂਰਾ ਟੌਪ ਦਾ ਹੈਵੀ ਡਿਜ਼ਾਈਨ, ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਠੀਕ ਹੈ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਸੈੱਟ ਟੂ ਸੈੱਟ ਲੈਣਾ, ਸੈੱਟ ਟੂ ਸੈੱਟ ਤਿੰਨ ਸੌ ਨੜਿੰਨਵੇਂ ਰੁਪਏ ਰਿਟੇਲ ਪ੍ਰਾਈਸ ਹੈ। ਹੋਲਸੇਲ 'ਚ ਹੋਰ ਵੀ ਡਿਸਕਾਊਂਟ ਲੱਗ ਜੂਗਾ। ਜਿਹੜੀ ਚੀਜ਼ ਨਾਲ ਮੈਂ ਕਹਿ ਰਿਹਾ, ਉਹ ਚੀਜ਼ ਨਾਲ ਦਊਂਗਾ। ਜਿਹੜਾ ਇਹ ਤਿੰਨ ਸੌ ਨੜਿੰਨਵੇਂ ਰਿਟੇਲ ਪ੍ਰਾਈਸ ਹੈ, ਜੇ ਕਿਸੇ ਨੇ ਸੈੱਟ ਟੂ ਸੈੱਟ ਲੈਣਾ, ਉਹਨੂੰ ਆਪਾਂ ਹੋਰ ਡਿਸਕਾਊਂਟ ਕਰਕੇ ਲਗਾ ਕੇ ਦਵਾਂਗੇ। ਠੀਕ ਹੈ ਜੀ। ਆ ਹੋਰ ਨੈਕਸਟ ਵੈਰਾਈਟੀ ਦਿਖਾਉਣੇ ਆਪਾਂ ਤੁਹਾਨੂੰ। ਆ ਦੇਖੋ ਜੀ, ਪੂਰਾ ਆਪਾਂ ਹੈਵੀ ਹੈਂਡ ਵਰਕ ਲੈ ਕੇ ਆਏ। ਹੈਂਡ ਵਰਕ ਹੈ, ਪੂਰਾ ਹੈਵੀ ਹੈਂਡ ਵਰਕ। ਠੀਕ ਹੈ ਜੀ। ਸਲਵਾਰ ਦੇ ਉੱਤੇ ਵਰਕ ਹੈ, ਵਿਦ ਦੁਪੱਟੇ ਉੱਤੇ ਵਰਕ ਹੈ। ਹੈਂਡ ਵਰਕ ਵਾਲਾ ਸੂਟ ਹੈ। ਰੇਟ ਕੀ ਹੈ? ਚੈਲੰਜ ਵਾਲਾ। ਠੀਕ ਹੈ ਜੀ। ਰੇਟ ਕੀ ਹੈ? ਚੈਲੰਜ ਵਾਲਾ। ਰਿਟੇਲ ਪ੍ਰਾਈਸ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਜੀ। ਠੀਕ ਹੈ ਜੀ। ਰਿਟੇਲ ਪ੍ਰਾਈਸ ਚਾਰ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਠੀਕ ਹੈ ਜੀ। ਆਹ ਦੇਖੋ, ਆਹ ਵੀ ਡਿਜ਼ਾਈਨ ਇਹਦੇ ਚ ਹੀ ਹੈ ਜੀ। ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ। ਛੇ ਛੇ ਸੱਤ ਸੱਤ ਮੀਟਰ ਕੱਪੜੇ ਲੱਗੇ ਹੋਏ ਨੇ। ਆਹ ਦੇਖੋ ਜੀ। ਠੀਕ ਹੈ ਜੀ। ਨਾਲ ਦੁਪੱਟੇ ਉੱਤੇ ਵਰਕ, ਆ ਦੇਖੋ, ਦੁਪੱਟੇ ਉੱਤੇ ਵਰਕ। ਰੇਟ ਰਹਿਣਾ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਜੀ। ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਹੋਣਗੇ। ਠੀਕ ਹੈ ਜੀ। ਆ ਦੇਖੋ, ਚਾਰ ਸੌ ਨੜਿੰਨਵੇਂ ਰੁਪਏ। ਆ ਵੀ ਡਿਜ਼ਾਈਨ ਚਾਰ ਸੌ ਨੜਿੰਨਵੇਂ ਦੇ ਵਿੱਚ। ਠੀਕ ਹੈ। ਆ ਦੇਖੋ ਜੀ, ਨਾਲ ਵਿਦ ਦੁਪੱਟੇ ਉੱਤੇ ਵਰਕ ਹੋਊਗਾ। ਠੀਕ ਹੈ। ਆ ਦੇਖੋ, ਇਹਦੇ ਉੱਤੇ ਦੁਪੱਟੇ ਉੱਤੇ ਆ ਦੇਖੋ, ਚਾਰ ਸੌ ਨੜਿੰਨਵੇਂ ਰੁਪਏ ਹੈਂਡ ਵਰਕ ਵਾਲਾ ਪੀਸ ਹੈ। ਕਲਰ ਡਿਜ਼ਾਈਨ ਹੋਰ ਵੀ ਮਿਲ ਜਾਣਗੇ, ਪਰ ਆ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਆ ਹੋਰ ਨੈਕਸਟ ਵੈਰਾਈਟੀ ਦਿਖਾਉਣਾ ਤੁਹਾਨੂੰ ਹੁਣ ਮੈਂ। ਆ ਦੇਖੋ ਜੀ, ਆਪਾਂ ਤੁਹਾਡੇ ਲਈ ਪੂਰਾ ਵਾਈਟ ਕਲਰ ਦਾ ਸੂਟ ਲੈ ਕੇ ਆਏ, ਹੈਵੀ ਹੈਂਡ ਵਰਕ ਦਾ। ਠੀਕ ਹੈ ਜੀ। ਕੱਪੜਾ ਜਿਵੇਂ ਕਿ ਮੈਂ ਤੁਹਾਨੂੰ ਕਿਹਾ ਹੀ ਹੈ, ਪੰਜ ਤੋਂ ਛੇ ਮੀਟਰ ਕੱਪੜਾ ਹੈ, ਵਿਦ ਦੁਪੱਟੇ ਉੱਤੇ ਵਰਕ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ ਜੀ। ਠੀਕ ਹੈ ਜੀ। ਪੰਜ ਸੌ ਨੜਿੰਨਵੇਂ ਰੁਪਏ ਦਾ ਵਰਕ ਵਾਲਾ ਸੂਟ ਵਿਦ ਗਲੇ ਉੱਤੇ ਹੈਂਡ ਵਰਕ। ਰੇਟ ਰਹਿਣਾ ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਪਰ ਆ ਦੇਖੋ, ਇਹਦੇ ਚ ਕਲਰ ਡਿਜ਼ਾਈਨ ਪਏ ਵੀ ਨੇ। ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ ਚ, ਕਿਉਂਕਿ ਆਪਾਂ ਸ਼ਾਰਟ ਵੀਡੀਓ ਬਣਾਉਣ ਲੱਗੇ ਹਾਂ। ਡਿਜ਼ਾਈਨ ਕਲਰ ਇਹਨਾਂ 'ਚ ਹੋਰ ਵੀ ਨੇ, ਆਪਾਂ ਤੁਹਾਨੂੰ ਇੱਕ ਇੱਕ ਵੈਰਾਈਟੀ ਦਿਖਾਈ ਜਾਂਦੇ ਹਾਂ ਇਹਨਾਂ 'ਚ, ਠੀਕ ਹੈ ਜੀ। ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ ਦੇ ਵਿੱਚ। ਇੱਕ ਆਹ ਡਿਜ਼ਾਈਨ ਦੇਖੋ ਜੀ, ਆਹ ਦੇਖੋ, ਹੈਵੀ ਹੈਂਡ ਵਰਕ ਵਾਲਾ, ਹੈਵੀ ਹੈਂਡ ਵਰਕ ਵਾਲਾ ਡਿਜ਼ਾਈਨ, ਠੀਕ ਹੈ ਜੀ। ਪੂਰਾ ਹੈਵੀ ਹੈਂਡ ਵਰਕ ਦਾ ਡਿਜ਼ਾਈਨ ਹੈ, ਠੀਕ ਹੈ ਜੀ। ਆ ਦੇਖੋ, ਗਲੇ ਤੇ ਵੀ ਸਾਰਾ ਹੈਵੀ ਹੈਂਡ ਵਰਕ ਹੋਇਆ ਹੈ, ਠੀਕ ਹੈ ਜੀ। ਆ ਦੇਖੋ, ਪੂਰਾ ਦੁਪੱਟੇ ਉੱਤੇ ਵਰਕ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਛੇ ਸੌ ਨੜਿੰਨਵੇਂ ਰੁਪਏ, ਸਿਰਫ ਔਰ ਸਿਰਫ ਛੇ ਸੌ ਨੜਿੰਨਵੇਂ ਰੁਪਏ। ਕਲਰ ਡਿਜ਼ਾਈਨ ਇਹਨਾਂ 'ਚ ਹੋਰ ਵੀ ਮਿਲ ਜਾਣਗੇ। ਆ ਦੇਖੋ, ਠੀਕ ਹੈ ਜੀ। ਇੱਕ ਤੁਹਾਨੂੰ ਇੱਕ ਆਈਡੀਆ ਲਈ ਦਿਖਾ ਰਹੇ ਜੀ ਇਹ ਮੈਂ, ਮਤਲਬ ਇੱਕ ਤੁਹਾਨੂੰ ਆਈਡੀਆ ਲੱਗ ਜਾਵੇ। ਆ ਦੇਖੋ ਜੀ, ਪੂਰਾ ਹੈਵੀ ਹੈਂਡ ਵਰਕ ਜੀ, ਠੀਕ ਹੈ। ਰੇਟ ਕੀ? ਸਿਰਫ ਔਰ ਸਿਰਫ ਛੇ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਛੇ ਸੌ ਨੜਿੰਨਵੇਂ ਰੁਪਏ ਦਾ ਸੂਟ ਹੈ, ਪਰ ਆ ਦੇਖੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆ ਲਓ, ਹੁਣ ਤੁਹਾਨੂੰ ਆਪਾਂ ਨੈਕਸਟ ਵੈਰਾਈਟੀ ਦਿਖਾਉਣੇ ਆ। ਪਿਓਰ ਵਿਸਕੋਸ ਔਰਗੰਜਾ ਜੀ, ਓਰੀਜਨਲ ਪੰਜ ਮੀਟਰ ਦੀ ਪਿਓਰ ਵਿਸਕੋਸ ਔਰਗੰਜਾ ਹੋਊਗੀ, ਓਰੀਜਨਲ ਵਾਲੀ। ਹੈਂਡ ਵਰਕ ਵਾਲਾ ਪੀਸ ਹੈ ਜੀ, ਠੀਕ ਹੈ ਜੀ। ਹੈਂਡ ਵਰਕ ਵਾਲਾ ਪੀਸ ਹੈ, ਫੈਂਡੀ ਦਾ ਦੁਪੱਟਾ, ਲੈਸ ਗੋਟਾ ਪੱਟੀ ਲੈਸ ਹੋਊਗੀ। ਰੇਟ ਰਹਿਣਾ ਸਿਰਫ ਔਰ ਸਿਰਫ ਸੱਤ ਸੌ ਨੜਿੰਨਵੇਂ ਰੁਪਏ। ਰੇਟ ਰਹਿਣਾ ਸਿਰਫ ਔਰ ਸਿਰਫ ਸੱਤ ਸੌ ਨੜਿੰਨਵੇਂ ਰੁਪਏ। ਵੀਡੀਓ ਨੂੰ ਕਰ ਦਿਓ ਸ਼ੇਅਰ, ਵੱਧ ਤੋਂ ਵੱਧ ਫਾਇਦੇ ਉਠਾ ਲਿਓ। ਰਿਟੇਲ ਪ੍ਰਾਈਸ, ਹੋਲਸੇਲ 'ਚ ਹੋਰ ਵੀ ਡਿਸਕਾਊਂਟ, ਠੀਕ ਹੈ। ਅਨਮ ਵਾਲਿਆਂ ਨੂੰ ਕਰ ਲਿਓ ਫੋਨ, ਆਪਾਂ ਤੁਹਾਨੂੰ ਲਗਾ ਕੇ ਦਵਾਂਗੇ ਡਿਸਕਾਊਂਟ ਨਾਲ। ਰੇਟ ਦਵਾਂਗੇ ਸਿਰਫ ਔਰ ਸਿਰਫ ਸੱਤ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਇਹਦੇ 'ਚ ਇੱਕ ਡਿਜ਼ਾਈਨ ਹੋਰ ਆ, ਦੇਖੋ, ਆਹ ਦੇਖੋ ਜੀ, ਪਿਓਰ ਵਿਸਕੋਸ ਔਰਗੰਜਾ। ਨਾ ਹੀ ਨਾ ਤਾਂ ਪੰਜਾਹ ਹਜ਼ਾਰ ਰੁਪਏ ਇਨਾਮ ਦੂੰਗਾ ਮੈਂ, ਇੰਨੀ ਗਾਰੰਟੀ। ਆਹ ਦੇਖੋ ਜੀ, ਪੂਰਾ ਹੈਵੀ ਡਿਜ਼ਾਈਨ ਹੈ ਹੈਂਡ ਵਰਕ ਵਾਲਾ। ਰੇਟ ਰਹਿਣਾ ਸਿਰਫ ਔਰ ਸਿਰਫ ਸੱਤ ਸੌ ਨੜਿੰਨਵੇਂ ਰੁਪਏ ਜੀ, ਠੀਕ ਹੈ ਜੀ। ਸੱਤ ਸੌ ਨੜਿੰਨਵੇਂ ਰੁਪਏ ਰੇਟ। ਦੁਪੱਟੇ ਉੱਤੇ ਲੈਸ ਆ, ਕੋਟਾ ਗੋਟਾ ਪੱਟੀ ਲੈਸ ਲੱਗੀ ਹੈ। ਸਿਰਫ ਔਰ ਸਿਰਫ ਸੱਤ ਸੌ ਨੜਿੰਨਵੇਂ ਰੁਪਏ, ਹੈਂਡ ਵਰਕ ਵਾਲੇ ਪੀਸ, ਪਿਓਰ ਸਿਲਕ ਵਿਸਕੋਸ ਵਾਲੇ, ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਹੈ, ਸੱਤ ਸੌ ਨੜਿੰਨਵੇਂ ਰੁਪਏ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹੁਣ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣਾ। ਦੇਖੋ, ਜਿਵੇਂ ਕਿ ਅੱਜ ਆਪਾਂ ਤੁਹਾਨੂੰ ਸੀਰੀਅਲ ਵਾਈਜ਼ ਕੱਪੜਾ ਦਿਖਾ ਰਹੇ ਹਾਂ। ਦੇਖੋ ਜੀ, ਪੂਰਾ ਹੈਵੀ ਹੈਂਡ ਵਰਕ ਹੈ, ਦੁਪੱਟੇ ਉੱਤੇ ਵਰਕ ਹੈ। ਦੇਖੋ, ਪੂਰਾ ਸੁਪੀਰੀਅਰ ਕੱਪੜਾ ਹੈ, ਟੋਟਲੀ ਹੈਂਡ ਵਾਲਾ ਕੱਪੜਾ ਹੀ ਹੈ। ਦੇਖੋ, ਪੂਰਾ ਟੋਟਲ ਹੈਂਡ ਦਾ ਕੰਮ ਜੀ, ਠੀਕ ਹੈ ਜੀ। ਟੋਟਲ ਹੈਂਡ ਦਾ ਕੰਮ ਹੈ, ਵਿਦ ਸਲਵਾਰ ਦੇ ਉੱਤੇ ਵਰਕ ਹੈ। ਆ ਦੇਖੋ ਜੀ, ਸਲਵਾਰ ਦੇ ਉੱਤੇ ਵੀ ਹੈਂਡ ਹੈ, ਦੁਪੱਟੇ ਉੱਤੇ ਵੀ ਵਰਕ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਅੱਠ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਅੱਠ ਸੌ ਨੜਿੰਨਵੇਂ ਰੁਪਏ ਰੇਟ ਰਹਿਣਾ ਹੈ, ਫਾਈਨਲ ਰੇਟ ਅੱਠ ਸੌ ਨੜਿੰਨਵੇਂ ਰੁਪਏ। ਆਹ ਦੇਖੋ ਜੀ, ਰੇਟਾਂ ਦੀ ਚੈਲੰਜ ਨਾਲ ਗਾਰੰਟੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਆਹ ਦੇਖੋ ਜੀ, ਅੱਠ ਸੌ ਨੜਿੰਨਵੇਂ ਰੁਪਏ, ਠੀਕ ਹੈ। ਹੋਰ ਵੀ ਇਹਦੇ ਚ ਡਿਜ਼ਾਈਨ ਹੈ ਬਹੁਤ ਜ਼ਬਰਦਸਤ ਅੱਠ ਸੌ ਨੜਿੰਨਵੇਂ ਦੇ ਵਿੱਚ ਹੀ। ਆਹ ਦੇਖੋ, ਇਹਨਾਂ 'ਚ ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ ਤੁਹਾਨੂੰ, ਬਹੁਤ ਜ਼ਿਆਦਾ, ਜਿੰਨੇ ਕਹੋ ਓਨੇ। ਆਹ ਦੇਖੋ ਜੀ, ਆਹ ਦੇਖੋ ਪੂਰਾ ਟੌਪ ਦਾ ਡਿਜ਼ਾਈਨ ਜੀ। ਆਹ ਦੇਖੋ ਪੂਰਾ ਟੌਪ ਦਾ ਡਿਜ਼ਾਈਨ, ਪੂਰਾ ਹੈਵੀ ਹੈਂਡ ਵਰਕ ਵਾਲਾ ਹੈ। ਠੀਕ ਹੈ ਜੀ, ਆਹ ਦੇਖੋ, ਆਹ ਪੂਰਾ ਹੈਵੀ ਹੈਂਡ ਜੀ। ਆਹ ਦੁਪੱਟੇ ਉੱਤੇ ਵੀ ਵਰਕ ਹੈ, ਠੀਕ ਹੈ ਜੀ, ਸਲਵਾਰ ਦੇ ਉੱਤੇ ਵੀ ਵਰਕ ਹੈ, ਠੀਕ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਅੱਠ ਸੌ ਨੜਿੰਨਵੇਂ ਰੁਪਏ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਆਹ ਦੇਖੋ, ਅੱਠ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਮਾਲ ਬਹੁਤ ਪਿਆ ਹੈ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਆਹ ਵਾਲਾ ਮਾਲ ਇੱਕ ਹੋਰ ਹੈ ਜੀ। ਆਹ ਦੇਖੋ ਜੀ, ਆਹ ਹਾਂ, ਛੇ ਛੇ ਸੱਤ ਸੱਤ ਮੀਟਰ ਕੱਪੜੇ ਲੱਗੇ ਹੋਏ ਨੇ ਜੀ। ਮੈਂ ਫੈਂਡੀ ਦੇ ਉੱਤੇ ਹੈ ਸੂਟ। ਆਹ ਦੇਖੋ ਜੀ, ਹੈਂਡ ਵਰਕ ਵਾਲਾ ਬਹੁਤ ਹੀ ਆ ਦੇਖੋ, ਪੂਰਾ ਹੈਵੀ ਡਿਜ਼ਾਈਨ ਹੈਂਡ ਵਰਕ ਵਾਲਾ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਜੀ। ਠੀਕ ਹੈ ਜੀ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਆਈਟਮ ਹੈ, ਠੀਕ ਹੈ ਜੀ। ਆਹ ਇਹਦਾ ਦੁਪੱਟਾ ਹੈ। ਆਹ ਦੇਖੋ ਜੀ, ਇੱਕ ਬਲੈਕ ਕਲਰ ਬਹੁਤ ਜ਼ਿਆਦਾ ਡਿਮਾਂਡਡ ਕਲਰ ਹੈ ਜੀ ਇਹ। ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਜੀ, ਪੂਰਾ ਹੈਵੀ ਹੈਂਡ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਪਿਓਰ ਫੈਂਡੀ ਦੇ ਉੱਤੇ ਸੂਟ, ਰੇਟ ਰਹਿਣਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਆਹ ਦੇਖੋ ਜੀ, ਠੀਕ ਹੈ ਜੀ, ਦੁਪੱਟੇ ਉੱਤੇ ਵਰਕ, ਸਲਵਾਰ ਦੇ ਉੱਤੇ ਵਰਕ, ਰੇਟ ਰਹਿਣਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਜੀ। ਠੀਕ ਹੈ ਜੀ, ਆਹ ਦੇਖੋ ਜੀ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਰੇਟਾਂ ਦੀ ਚੈਲੰਜ ਨਾਲ ਗਾਰੰਟੀ, ਰੇਟਾਂ ਦੀ ਚੈਲੰਜ ਨਾਲ ਗਾਰੰਟੀ। ਮਾਲ ਬਹੁਤ ਪਿਆ, ਨੌਂ ਸੌ ਨੜਿੰਨਵੇਂ ਰੁਪਏ, ਹੈਵੀ ਪੀਸ ਨੇ, ਠੀਕ ਹੈ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਆਹ ਦੇਖੋ, ਮਾਲ ਪੂਰਾ ਆਪਣਾ ਗੋਡਾਊਨ ਭਰਿਆ ਪਿਆ, ਦੁਕਾਨ ਸੌਰੀ, ਠੀਕ ਹੈ, ਪੂਰੀ ਆਪਣੀ ਦੁਕਾਨ ਭਰੀ ਪਈ ਹੈ, ਨੀਚੇ ਵੀ ਮਾਲ ਹੀ ਮਾਲ ਹੋਇਆ ਪਿਆ, ਸਾਰੇ ਮਾਲ ਹੀ ਮਾਲ ਹੋਇਆ ਪਿਆ। ਦਿਖਾ ਦਿਓ ਜੀ, ਸਾਰਾ ਇੱਕ ਇੱਕ ਆਈਟਮ ਦਿਖਾ ਦਿਓ, ਪੂਰਾ ਮਾਲ ਖਿੰਡਿਆ ਪਿਆ। ਰਾਤ ਦੇ ਆਪਾਂ ਸਾਢੇ ਗਿਆਰਾਂ ਵਜੇ ਵੀਡੀਓ ਬਣਾਉਣ ਲੱਗੇ ਹੋਏ ਆ, ਰਾਤ ਦੇ ਸਾਢੇ ਗਿਆਰਾਂ ਵਜੇ ਦੀ, ਠੀਕ ਹੈ। ਇੰਨਾ ਰਸ਼ ਪਿਆ ਅੱਜ ਜਿੰਨਾ ਕਹਿ ਦੋ ਜੀ, ਠੀਕ ਹੈ ਜੀ, ਆਪਾਂ ਧੱਕਾ ਪਿਆ ਪੂਰਾ, ਠੀਕ ਹੈ ਜੀ। ਆਪਣੇ ਲਈ ਮਾਲ ਵਾਧੂ ਆਇਆ ਪਿਆ, ਇਸ ਕਰਕੇ ਵੀਡੀਓ ਨੂੰ ਕਰ ਦਿਓ ਸ਼ੇਅਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੇ ਲਵੇ ਕਸਟਮਰ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ, ਜਿਹੜੇ ਹੈਵੀ ਹੈਵੀ ਪੀਸ ਨੇ, ਮਾਰਕੀਟ ਚੋਂ ਪੱਚੀ ਸੌ ਦਾ, ਪੈਂਤੀ ਸੌ ਦਾ ਇਹ ਸੂਟ ਮਿਲਦਾ ਫੈਂਡੀ ਦਾ ਹੈਵੀ ਵਰਕ ਵਾਲਾ, ਉਹ ਵੀ ਦੇਖੋ ਜੀ ਪੂਰਾ ਹੈਵੀ। ਆਪਾਂ ਤੁਹਾਨੂੰ ਲਗਾ ਕੇ ਦੇਣਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰਿਟੇਲ ਪ੍ਰਾਈਸ। ਜੇ ਕਿਸੇ ਭੈਣ ਭਾਈ ਨੇ ਲੈਣਾ ਹੋਲਸੇਲ 'ਚ, ਕਿਸੇ ਬੁਟੀਕ ਭੈਣ ਨੇ ਲੈਣਾ, ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਲਗਾ ਕੇ ਦਵਾਂਗੇ ਇਹ ਰੇਟਾਂ 'ਚ, ਠੀਕ ਹੈ ਜੀ। ਪਰ ਇਹਦੇ ਲਈ ਆਪਾਂ ਤੁਹਾਡੇ ਲਈ ਹਰ ਇੱਕ ਰਿਕੁਆਇਰਮੈਂਟ ਪੂਰੀ ਕਰਾਂਗੇ। ਤੁਸੀਂ ਪੰਜਾਹ ਲੈ ਕੇ ਆਓਗੇ, ਤੁਹਾਨੂੰ ਮੈਂ ਇੰਨਾ ਆਦਾ ਪਚੱਤਰ ਅੱਸੀ ਹਜ਼ਾਰ ਰੁਪਏ ਬਣਾ ਕੇ ਲੈ ਕੇ ਜਾਓਗੇ, ਠੀਕ ਹੈ? ਜਿਹੜੀ ਪੰਜ ਸੌ ਦੀ ਆਈਟਮ ਲੈ ਕੇ ਜਾਓਗੇ, ਆਪਣੇ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਸੱਤ ਸੌ ਅੱਠ ਸੌ ਦੀ ਆਰਾਮ ਨਾਲ ਵਿਕੂਗੀ, ਠੀਕ ਹੈ ਜੀ? ਇੰਨਾ ਮੇਰਾ ਤੁਹਾਡੇ ਨਾਲ ਵਾਅਦਾ ਹੈ। ਬੁਟੀਕ ਲਈ ਲੈ ਕੇ ਜਾਓ, ਦੁਕਾਨਦਾਰ ਵੀਰਾਂ ਨਾਲ ਵੀ ਵਾਅਦਾ ਹੈ, ਜਿਹੜਾ ਆਈਟਮ ਮੈਂ ਦਊਂਗਾ, ਜਿਹੜੇ ਰੇਟ ਦਊਂਗਾ, ਕੋਈ ਦੇ ਦਾਵੇ, ਮੈਂ ਦੇਣਦਾਰ ਬੈਠਾ ਜੀ ਤੁਹਾਡਾ, ਠੀਕ ਹੈ? ਮੈਂ ਇੰਨਾ ਚੈਲੰਜ ਨਾਲ ਕਰਕੇ ਕਹਿਣ ਨੂੰ ਤਿਆਰ ਹਾਂ, ਜਿੱਥੋਂ ਮਰਜੀ ਰੇਟ ਟਰਾਈ ਕਰ ਲਿਓ, ਜਿੱਥੋਂ ਮਰਜੀ। ਜਿਹੜਾ ਰੇਟ ਆਪਾਂ ਦਵਾਂਗੇ, ਕੋਈ ਦੇ ਨਹੀਂ ਸਕਦਾ। ਬੇਸ਼ੱਕ ਦੀ ਹਰ ਇੱਕ ਦੁਕਾਨਦਾਰ ਕਹਿੰਦਾ ਵੀ ਮੈਂ ਸਸਤਾ ਦਿੰਦਾ, ਮੈਂ ਸਸਤਾ ਦਿੰਦਾ। ਇਹ ਸਭ ਘੁਮਿਆਰੀ ਆਪਣੇ ਭਾਂਡੇ ਨੂੰ ਸਰਹਾਉਂਦੀ ਹੀ ਹੈ, ਠੀਕ ਹੈ ਜੀ? ਮੈਂ ਤੁਹਾਨੂੰ ਸਾਰੀ ਇੱਕ ਗੱਲ ਸਹੀ ਦੱਸਾਂ, ਠੀਕ ਹੈ ਜੀ? ਪਰ ਜਦ ਤੁਸੀਂ ਮਾਰਕੀਟ 'ਚ ਜਾਓਗੇ, ਮਾਰਕੀਟ 'ਚ ਪਤਾ ਕਰੋਗੇ, ਫਿਰ ਤੁਸੀਂ ਸਾਨੂੰ ਦੱਸਿਓ। ਹਾਂਜੀ, ਅਸੀਂ ਇਹ ਨਹੀਂ ਕਹਿੰਦੇ ਵੀ ਸਿੱਧਾ ਸਾਡੇ ਲਈ ਮਾਲ ਲੈਣਾ। ਪਹਿਲਾਂ ਤੁਸੀਂ ਬਾਜ਼ਾਰ 'ਚ ਟਰਾਈ ਕਰੋ, ਫਿਰ ਸਾਨੂੰ ਦੱਸੋ ਵੀ ਹਾਂ ਵੀ ਵੀਰੇ, ਤੁਹਾਡੇ ਰੇਟ ਸਹੀ ਨੇ, ਫਿਰ ਸਾਨੂੰ ਦੱਸਿਓ। ਇਸ ਕਰਕੇ ਆਪਣਾ ਐਡਰੈਸ ਜਿਹੜਾ ਹੈ, Mandi Ahmedgarh, Dhurkot chowk, chppar road ਤੇ, ਛਿਆਸੀ ਨੜਿੰਨਵੇਂ ਇੱਕ ਸੌ ਛਿਆਸੀ ਇੱਕ ਸੌ ਛੱਤੀ, ਠੀਕ ਹੈ ਜੀ? ਅੱਜ ਕੱਲ ਬਹੁਤ ਫਰਾਡ ਹੋ ਰਹੇ ਨੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਫਰਾਡ ਬਹੁਤ ਹੋ ਰਹੇ ਨੇ। ਫਰਾਡ, ਆਨਲਾਈਨ ਫਰਾਡ ਤੋਂ ਬਚੋ। ਹੋ ਸਕੇ ਤਾਂ ਦੁਕਾਨ ਤੇ ਹੀ ਆਓ। ਮੈਂ ਤੁਹਾਨੂੰ ਸਹੀ ਦੱਸਾਂ, ਹੋ ਸਕੇ ਤਾਂ ਦੁਕਾਨ ਤੇ ਆਓ। ਜੇ ਅਦਰਵਾਈਜ਼ ਤੁਸੀਂ ਸਾਡੇ ਤੋਂ ਆਨਲਾਈਨ ਆਰਡਰ ਮੰਗਾਉਣਾ ਚਾਹੁੰਦੇ ਹੋ, ਛਿਆਸੀ ਨੜਿੰਨਵੇਂ ਇੱਕ ਸੌ ਛਿਆਸੀ ਇੱਕ ਸੌ ਛੱਤੀ ਨੰਬਰ ਤੇ ਹੀ ਮੰਗਵਾਉਣਾ ਹੈ। ਅਦਰਵਾਈਜ਼ ਤੁਹਾਨੂੰ ਪਤਾ ਹੈ, ਆਨਲਾਈਨ ਬਹੁਤ ਫਰਾਡ ਹੁੰਦੇ ਨੇ। ਬਚ ਕੇ ਰਹੋ, ਬਚ ਕੇ ਰਹੋ।